ਮੇਰੀ ਔਡੀਓਬੁੱਕ ਮਰਦ ਵਰ੍ਹਾ, ਲੇਖਕ ਮਹੇਸ਼ ਸੀਲਵੀ, ਵਾਚਕ ਮਹੇਸ਼ ਸੀਲਵੀ, Publishers ਸੰਗਮ ਪਬਲੀਕੇਸ਼ਨਸ। ਮੇਰੀ ਔਡੀਓਬੁੱਕ ਮਰਦ ਵਰ੍ਹਾ, ਦੋ ਸ਼ਬਦ। ਜੇ ਕਿਸੇ ਨੂੰ ਪੁੱਛਿਆ ਜਾਵੇ ਕਿ ਉਸ ਨੂੰ ਲਿਖਣ ਦੀ ਕਲਾ ਅਤੇ ਨੱਚਣ ਦਾ ਸ਼ੌਕ ਕਿਵੇਂ ਜਾਗਿਆ, ਤਾਂ ਅਕਸਰ ਇਹੀ ਜਵਾਬ ਮਿਲਦਾ ਹੈ ਕਿ ਇਹ ਸ਼ੌਕ ਤਾਂ ਉਸ ਨੂੰ ਬਚਪਨ ਤੋਂ ਹੀ ਸੀ, ਪਰ ਵਿਚਾਰੇ ਨੂੰ ਕਦੇ ਅੱਗੇ ਆਉਣ ਦਾ ਮੌਕਾ ਹੀ ਨਹੀਂ ਮਿਲਿਆ। ਪਰੰਤੂ ਮੈਂ ਇਸ ਮਾਮਲੇ ਵਿੱਚ ਬਿਲਕੁਲ ਝੂਠ ਨਹੀਂ ਬੋਲਾਂਗਾ। ਮੈਨੂੰ ਬਚਪਨ ਤੋਂ ਅਜਿਹਾ ਕੋਈ ਵੀ ਸ਼ੌਕ ਨਹੀਂ ਰਿਹਾ, ਪਰ ਹਾਂ, ਪੜ੍ਹਨ ਦਾ ਸ਼ੌਕ ਬਹੁਤ ਸੀ। ਮੈਂ ਅਕਸਰ ਸੋਚਿਆ ਕਰਦਾ ਸੀ ਕਿ ਇਹ ਲੋਕ ਕਿਵੇਂ ਲਿਖਦੇ ਨੇ, ਇਹਨਾਂ ਦੇ ਅੰਦਰ ਲਿਖਣ ਲਈ ਅਜਿਹਾ ਕੁਝ ਪੈਦਾ ਕਿਵੇਂ ਹੁੰਦਾ ਹੈ। ਉਹਨਾਂ ਦੀ ਨਕਲ ਕਰਦਾ ਥੋੜ੍ਹਾ ਜਿਹਾ ਕਲਮ ਚਲਾ ਲੈਂਦਾ ਸੀ। ਫੇਰ ਕੁਝ ਅਜਿਹੇ ਦੋਸਤ ਮਿਲੇ ਜਿਨ੍ਹਾਂ ਦੀ ਸੰਗਤ ਸਦਕਾ ਮੈਂ ਲਿਖਣਾ ਸਿੱਖਿਆ। ਇਸ ਪੁਸਤਕ ਵਿੱਚ ਹਲਕੇ ਫੁਲਕੇ 23 ਕੁ ਲੇਖ ਹਨ, ਜਿਨ੍ਹਾਂ ਨੂੰ ਪੜ੍ਹ ਕੇ ਤੁਸੀਂ ਕਦੇ ਨਿੰਮਾ ਨਿੰਮਾ ਅਤੇ ਕਦੇ ਠਹਾਕੇ ਮਾਰ ਕੇ ਹੱਸੋਗੇ। ਅੱਜ ਦਾ ਯੁੱਗ ਮਸ਼ੀਨੀ ਯੁੱਗ ਹੈ ਅਤੇ ਇਨਸਾਨ ਇਸ ਮਸ਼ੀਨੀ ਯੁੱਗ ਵਿੱਚ ਖੁਦ ਵੀ ਇੱਕ ਮਸ਼ੀਨ ਬਣ ਗਿਆ ਹੈ। ਮਨੁੱਖ ਦੀ ਰਫ਼ਤਾਰ ਇੰਨੀ ਤੇਜ਼ ਹੋ ਗਈ ਹੈ ਕਿ ਇਸ ਤੇਜ਼ ਅਕੇਵਿਆਂ, ਥਕੇਵਿਆਂ ਅਤੇ ਪੀੜਾਂ ਭਰੀ ਜ਼ਿੰਦਗੀ ਵਿੱਚ ਕੋਈ ਵੀ ਹਾਸੇ ਵਾਲੀ ਗੱਲ ਪੜ੍ਹਨ ਜਾਂ ਸੁਣਨ ਨਾਲ ਜੀਵਨ ਦੀਆਂ ਕੁਝ ਘੜੀਆਂ ਚੈਨ ਨਾਲ ਬੀਤਦੀਆਂ ਹਨ ਅਤੇ ਮਨੁੱਖ ਅਕੇਵਿਆਂ ਤੋਂ ਕੁਝ ਪਲ ਲਈ ਛੁੱਟੀ ਪਾ ਲੈਂਦਾ ਹੈ। ਅਸਲ ਵਿੱਚ ਇਹ ਕੁਝ ਪਲ ਹੀ ਅਜਿਹੇ ਹੁੰਦੇ ਹਨ ਜਿਹੜੇ ਜ਼ਿੰਦਗੀ ਨੂੰ ਸਵਾਦ-ਸਵਾਦ ਕਰ ਜਾਂਦੇ ਹਨ ਅਤੇ ਮਨੁੱਖ ਇਹਨਾਂ ਵਿੱਚ ਅਸਲੋਂ ਹੀ ਜੀ ਲੈਂਦਾ ਹੈ, ਬਾਕੀ ਤਾਂ ਉਹ ਜਿਉਂਦੇ ਜੀ ਹੀ। ਇਹਨਾਂ ਲੇਖਾਂ ਵਿੱਚੋਂ ਜੇ ਕੋਈ ਇੱਕ ਲੇਖ ਵੀ ਮੇਰੇ ਪਾਠਕਾਂ ਨੂੰ ਭਾਵੇਂ ਕੁਝ ਪਲਾਂ ਲਈ ਹੀ ਖੁਸ਼ੀ ਬਖਸ਼ੇ, ਤਾਂ ਮੈਂ ਸਮਝਾਂਗਾ ਕਿ ਮੇਰੀ ਘਾਲਣਾ ਸੱਚਮੁੱਚ ਸਾਰਥਕ ਹੋਈ ਹੈ। ਹਾਂ, ਮੈਂ ਉਹਨਾਂ ਦਾ ਜ਼ਰੂਰ ਧੰਨਵਾਦ ਕਰਨਾ ਚਾਹਾਂਗਾ ਜਿਨ੍ਹਾਂ ਦੀ ਪ੍ਰੇਰਣਾ ਸਦਕਾ ਮੈਂ ਆਪਣੇ ਲੇਖਾਂ ਨੂੰ ਪੁਸਤਕ ਰੂਪ ਦੇਣ ਵਿੱਚ ਕਾਮਯਾਬ ਹੋਇਆ ਹਾਂ, ਜਾਂ ਜਿਨ੍ਹਾਂ ਨੇ ਪੁਸਤਕ ਲਿਖਣ ਦੇ ਦੌਰਾਨ ਮੇਰੀ ਕਿਸੇ ਤਰ੍ਹਾਂ ਵੀ ਸਹਾਇਤਾ ਕੀਤੀ। ਸਭ ਤੋਂ ਪਹਿਲਾਂ ਮੈਂ ਆਪਣੇ ਦੋ ਦੋਸਤਾਂ ਪ੍ਰੋਫੈਸਰ ਫੂਲਚੰਦ ਮਾਨਵ ਅਤੇ ਡਾਕਟਰ ਸ਼ਿਆਮ ਸੁੰਦਰ ਦੀਪਤੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੀ ਸੰਗਤ ਵਿੱਚ ਮੈਂ ਸ਼ਬਦਾਂ ਨੂੰ ਕਲਮ ਰਾਹੀਂ ਕਾਗਜ਼ਾਂ ਤੇ ਚਿੱਤਰਿਤ ਕਰਨਾ ਸਿੱਖਿਆ। ਦੂਜੇ, ਮੈਂ ਧੰਨਵਾਦੀ ਹਾਂ ਪੰਜਾਬ ਦੇ ਮੋਢੀ ਸਾਹਿਤਕਾਰ ਸਰਦਾਰ ਜਸਵੰਤ ਸਿੰਘ ਕੰਵਲ ਦਾ, ਜਿਨ੍ਹਾਂ ਨੇ ਇੱਕ ਵਾਰੀ ਬਠਿੰਡੇ ਵਿੱਚ ਮੇਰੇ ਸਟੇਜ ਤੇ ਬੋਲਦਿਆਂ ਮੈਨੂੰ ਤਾੜਨਾ ਕੀਤੀ ਸੀ, "ਉਹ ਨਾ ਬਈ ਸ਼ੇਰਾ, ਐ ਨਹੀਂ ਸਵਾਦ ਆਉਂਦਾ, ਜੇ ਬਣਨਾ ਤਾਂ ਕੁਝ ਬਣ ਕੇ ਵਿਖਾ।" ਇਹਨਾਂ ਬੋਲਾਂ ਦੇ ਸਦਕਾ ਮੈਂ ਆਪਣੇ ਲੇਖਾਂ ਨੂੰ ਕਿਤਾਬ ਦਾ ਰੂਪ ਦੇ ਸਕਿਆ। ਤੀਜੇ, ਮੈਂ ਆਪਣੀ ਛੋਟੀ ਬੇਟੀ ਨੇਹਾ, ਜਿਹੜੀ ਅਕਸਰ ਦਿਨੇ ਸੌਂਦੀ ਹੈ ਅਤੇ ਰਾਤੀਂ ਜਾਗਦੀ ਰਹਿੰਦੀ ਹੈ, ਪਤਨੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਪੁਸਤਕ ਲਿਖਣ ਦੇ ਦੌਰਾਨ ਮੇਰੀ ਬਹੁਤ ਮਦਦ ਕੀਤੀ। ਮੇਰੀ ਬੇਟੀ ਰਾਤ ਨੂੰ ਕਿਸੇ ਵੇਲੇ ਵੀ ਜਾਗ ਪੈਂਦੀ। ਮੇਰੀ ਪਤਨੀ ਉਦੋਂ ਹੀ ਮੇਰੀ ਟੰਗ ਖਿੱਚ ਕੇ ਮੈਨੂੰ ਜਗਾ ਦਿੰਦੀ ਅਤੇ ਮੈਂ ਅੱਧ ਮੀਟੀਆਂ ਅੱਖਾਂ ਨਾਲ ਲਿਖਣਾ ਸ਼ੁਰੂ ਕਰ ਦਿੰਦਾ। ਅੰਤ ਵਿੱਚ ਮੈਂ ਉਹਨਾਂ ਸਭਨਾਂ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੂੰ ਪ੍ਰਤੀਨਿਧ ਮੰਨ ਕੇ ਇਸ ਪੁਸਤਕ ਵਿਚਲੇ ਲੇਖ ਲਿਖੇ ਗਏ। ਮੇਰੀ ਇਹ ਪਹਿਲੀ ਪੁਸਤਕ ਹੈ, ਜਿਸ ਵਿੱਚ ਕਿਤੇ-ਕਿਤੇ ਗਲਤੀਆਂ ਵੀ ਬਹੁਤ ਰਹੀਆਂ ਹੋਣਗੀਆਂ, ਜਿਨ੍ਹਾਂ ਲਈ ਮੈਂ ਪਹਿਲਾਂ ਹੀ ਆਪਣੇ ਪਾਠਕਾਂ ਤੋਂ ਮਾਫੀ ਚਾਹੁੰਦਾ ਹਾਂ। ਪਾਠਕ ਇਸ ਪੁਸਤਕ ਸੰਬੰਧੀ ਆਪਣੇ ਵਿਚਾਰ ਅਤੇ ਸੁਝਾਅ ਨਿਸੰਕੋਚ ਭੇਜ ਸਕਦੇ ਹਨ, ਜਿਨ੍ਹਾਂ ਦਾ ਸਵਾਗਤ ਹੋਵੇਗਾ ਅਤੇ ਮੈਂ ਆਪਣੇ ਪਾਠਕ ਦੇ ਵਿਚਾਰ ਜਾਣਨ ਲਈ ਹਮੇਸ਼ਾ ਉਡੀਕ ਕਰਦਾ ਰਹਾਂਗਾ। ਮੇਰੀ ਔਡੀਓਬੁੱਕ ਮਰਦ ਵਰ੍ਹਾ, ਚੈਪਟਰ 1, ਮੇਰਾ ਮਨ ਭਾਉਂਦਾ ਪੰਨਾ। ਸਵੇਰੇ ਉੱਠ ਕੇ ਕੋਈ ਚਾਹ ਪੀਂਦਾ ਹੈ, ਕੋਈ ਕਸਰਤ ਕਰਦਾ ਹੈ, ਕੋਈ ਸੈਰ ਨੂੰ ਜਾਂਦਾ ਹੈ, ਪਰ ਮੈਂ ਸਵੇਰੇ ਉੱਠਦੇ ਹੀ ਅਖਬਾਰ ਪੜ੍ਹਦਾ ਹਾਂ। ਮੇਰੇ ਵਰਗੇ ਹੋਰ ਵੀ ਕਈ ਭਾਈ ਹੋਣਗੇ ਜਿਨ੍ਹਾਂ ਨੂੰ ਅਖਬਾਰ ਵੇਖੇ ਬਿਨਾਂ ਬੈੱਡ ਟੀ ਤੱਕ ਸਵਾਦ ਨਹੀਂ ਲੱਗਦੀ। ਕਦੇ-ਕਦੇ ਛੁੱਟੀ ਵਾਲੇ ਦਿਨ ਤਾਂ ਸਾਰੇ ਦਾ ਸਾਰਾ ਅਖਬਾਰ ਪੜ੍ਹ ਦਿੰਦਾ ਹਾਂ। ਅਖਬਾਰ ਪੜ੍ਹਨ ਦੇ ਵੀ ਆਪਣੇ ਆਪਣੇ ਢੰਗ ਹਨ। ਕਈ ਪਹਿਲੇ ਪੰਨੇ ਨੂੰ ਜ਼ਿਆਦਾ ਪਸੰਦ ਕਰਦੇ ਹਨ, ਕਿਉਂਕਿ ਪਹਿਲੇ ਪੰਨੇ ਤੇ ਵੱਡੇ ਵੱਡੇ ਭਿਆਨਕ ਸਮਾਚਾਰ ਵੱਡੇ ਵੱਡੇ ਅੱਖਰਾਂ ਵਿੱਚ ਲਿਖੇ ਹੁੰਦੇ ਹਨ ਅਤੇ ਖਾਸ ਭਿਆਨਕ ਆਦਮੀ ਹੀ ਉਹਨਾਂ ਵੱਲ ਧਿਆਨ ਦਿੰਦੇ।
Sample complete. Ready to continue?